ਸਰਪੰਚੀ ਜਿੱਦਾਂ ਇਹ ਟੈਗਲਾਈਨ ਹੀ ਆ ਸਾਡੀ ਕਿ ਪ੍ਰਧਾਨ ਮੰਤਰੀ ਬਣਨਾ ਸੌਖਾ ਹੈ ਤੇ ਸਰਪੰਚ ਬਣਨਾ ਔਖਾ ਹੈ, ਉਹਦੇ ਬਾਰੇ ਤੁਸੀਂ ਸਾਨੂੰ ਜ਼ਿਆਦਾ ਦੱਸ ਸਕਦੇ ਹੋ। ਅਸੀਂ ਤਾਂ ਇਹਨਾਂ ਕਿਰਦਾਰਾਂ ਨੂੰ ਨਿਭਾਇਆ, ਪਰ ਸਾਡਾ ਜਿਹੜਾ ਪਿਛੋਕੜ ਹੈ, ਅਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ ਸਾਰੇ। ਅਕਸਰ ਆਪਣੇ ਦਾਦਿਆਂ ਤੋਂ ਲੈ ਕੇ ਜਦ ਤੋਂ ਸੁਰਤ ਸੰਭਾਲੀ, ਆਪਦੇ ਮਾਪਿਆਂ ਨੂੰ ਇਹ ਦੇਖਿਆ ਕਿ ਜਦੋਂ ਵੋਟਾਂ ਆਉਂਦੀਆਂ ਨੇ ਬੇਸਿਕਲੀ
ਤੇ ਜਦੋਂ ਅਸੀਂ ਸਰਪੰਚ ਬਣੇ ਸੀ, ਉਦੋਂ ਹੀ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਹਲੇ ਦੂਜੀਆਂ ਇਲੈਕਸ਼ਨਸ ਸੌਖੀਆਂ ਹੁੰਦੀਆਂ, ਪਰ ਜਿਹੜੀ ਸਰਪੰਚੀ ਦੀ ਇਲੈਕਸ਼ਨ ਹੁੰਦੀ ਹੈ ਨਾ, ਉਹ ਬਹੁਤ ਔਖੀ ਹੁੰਦੀ ਹੈ। ਤੇ ਉੱਤੋਂ ਜਿਹੜਾ ਪਿੰਡ ਹੋਵੇ ਛੋਟਾ, ਜਿਵੇਂ ਮੇਰਾ ਪਿੰਡ ਹੈ ਬਹੁਤ ਛੋਟਾ, ਤੇ ਗਿਣਵੀਆਂ ਚੁਣਵੀਆਂ ਵੋਟਾਂ ਹੁੰਦੀਆਂ ਨੇ, ਤਾਂ ਸਾਡੇ ਲਈ ਤਾਂ ਉਹ ਹੋਰ ਵੀ ਔਖਾ ਹੋ ਜਾਂਦਾ ਹੈ ਕਿ ਮਤਲਬ ਇੱਕ ਇੱਕ ਵੋਟ ਹੈ ਜਿਹੜੀ ਉਹ ਕਦੇ ਉੱਧਰ ਨਾ ਪੈ ਜੇ, ਡਰ ਲੱਗਦਾ ਰਹਿੰਦਾ ਉਸ ਚੀਜ਼
ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਇੱਕ ਜਿਹੜੀ ਸਰ ਸਰਪੰਚੀ ਸੀਰੀਜ਼ ਜਿਹੜੀ ਆ ਰਹੀ ਹੈ ਕਿ ਉਹਦੇ ਵਿੱਚ ਅਸਲੀਅਤ ਦੱਸੀ ਹੈ। ਜਿਵੇਂ ਤੁਹਾਨੂੰ ਜਸ ਭਾਜੀ ਨੇ ਦੱਸਿਆ ਕਿ ਆਪਾਂ ਅਸਲੀਅਤ, ਗਰਾਊਂਡ ਰਿਐਲਿਟੀ ਦੱਸੀ ਆ।
ਕਿ ਅਸੀਂ ਜੇ ਬੁਲਾਉਣਾ ਚਾਹੁੰਦੇ ਤਾਂ ਅਸੀਂ ਸਰਪੰਚਾਂ ਨੂੰ ਵੀ ਹੁਣ ਵੀ ਅਸੀਂ ਬੁਲਾਵਾਂਗੇ, ਅਸੀਂ ਉਹਨਾਂ ਦੇ ਪਿੰਡਾਂ 'ਚ ਜਾਵਾਂਗੇ, ਕੋਈ ਫਰਕ ਨਹੀਂ। ਪਰ ਇਹ ਸਾਡਾ ਡਿਸੀਜਨ ਸੀ ਕਿ ਅਸੀਂ ਜਿਵੇਂ ਭੈਣ ਉਹਨਾਂ ਨੂੰ, ਇਹਨਾਂ ਦਾ ਦੋਵਾਂ ਬਾਰੇ ਤਾਂ ਬਿਲਕੁਲ ਇਹਨਾਂ ਨੇ ਕਿਹਾ ਪੰਜਾਬ ਜਾਣਦਾ ਹੀ ਹੈ, ਕਿ ਅਸੀਂ ਸਪੈਸ਼ਲ ਇਹਨਾਂ ਨੂੰ ਬੁਲਾ ਕੇ ਇੱਥੇ ਆਪਣਾ ਟ੍ਰੇਲਰ ਲਾਂਚ ਕਰਾਈਏ। ਤਾਂ
ਔਰ ਮੁੱਦਿਆਂ ਦੇ ਤਾਂ ਸਾਰੇ ਸੀਰੀਜ਼ ਬਣਦੀਆਂ ਬਣਦੀਆਂ ਰਹਿਣਗੀਆਂ, ਪਰ ਇਹ ਸਰਪੰਚੀ ਜਿਹੜਾ ਤੁਸੀਂ ਮੁੱਦਾ ਚੁੱਕਿਆ, ਬਹੁਤ ਹੀ ਜ਼ਿਆਦਾ ਦਿਲੋਂ ਖੁਸ਼ੀ ਹੋਈ ਵੀ ਨੇੜੇ ਤੋਂ ਤੁਸੀਂ ਦਿਖਾ ਰਹੇ ਹੋ, ਵੈਬ ਸੀਰੀਜ਼ ਬਣਾ ਰਹੇ ਹੋ। ਬਹੁਤ ਬਹੁਤ ਵਧਾਈਆਂ ਤੁਹਾਨੂੰ।
ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਪੁੱਛ ਕੇ ਕੀਤੇ। ਬਾਕੀ ਇੱਕ ਸਾਡੇ ਪਾਣੀ ਦਾ ਮਸਲਾ ਹਲੇ ਰਹਿੰਦਾ ਹੈ ਜੀ। ਜਦੋਂ ਦੀ ਮੈਂ ਸਰਪੰਚ ਬਣੀ ਹੈ ਨਾ, ਪਹਿਲਾਂ ਸਾਡੇ ਪਾਣੀ ਗੰਦਾ ਆਉਂਦਾ ਸੀ ਅਤੇ ਫਿਰ ਹੁਣ ਬੋਰ ਹੋਇਆ, ਉਹ ਵੀ ਥੋੜ੍ਹਾ ਜਿਹਾ ਵਿੱਚੇ ਅਟਕਿਆ ਹੋਇਆ ਹੈ ਜੀ ਕੰਮ ਉਹਦਾ। ਪੈਸੇ ਉਹਨਾਂ ਦੇ ਹਲੇ ਪਾਸ ਹੋ ਨਹੀਂ ਰਹੇ ਹੈਗੇ। ਪਾਣੀ ਦੀ ਹਲੇ ਦਿੱਕਤ ਬਹੁਤ ਹੈ ਜੀ ਸਾਨੂੰ। ਹਾਂ ਜੀ।
ਲਾਈਨ ਸੁਣਨ ਨੂੰ ਬੜੀ ਸਿੰਪਲ ਲੱਗਦੀ ਹੈ, ਪਰ ਇਹਦਾ ਮਤਲਬ ਸੱਚੀ ਬੜਾ ਹੀ ਡੀਪ ਹੈ, ਤੇ ਉਹੀ ਮਤਲਬ ਦੱਸਣ ਵਾਸਤੇ ਮੈਂ ਤੁਹਾਡੇ ਅੱਗੇ ਇੰਟਰੋਡਿਊਸ ਕਰਦੀ ਹਾਂ ਸਾਡੀ ਵੈਬ ਸੀਰੀਜ਼ ਸਰਪੰਚੀ ਦੋ ਹਜ਼ਾਰ ਚੌਵੀ ਦੀ ਸਟਾਰ ਕਾਸਟ ਨੂੰ। ਜ਼ੋਰਦਾਰ ਤਾਲੀਆਂ ਹੋ ਜਾਣ ਪਲੀਜ਼ ਉਹਨਾਂ ਵਾਸਤੇ। ਸਾਡੇ ਨਾਲ ਨੇ ਜਸ ਬਾਜਵਾ ਜੀ। ਸਤਿ ਸ਼੍ਰੀ ਅਕਾਲ ਜੀ। ਕੁਲਜਿੰਦਰ ਸਿੱਧੂ ਜੀ। ਜਗਤਾਰ ਬੈਨੀਪਾਲ ਜੀ ਤੇ ਇਰਵਿਨ ਮੀਤ। ਸਾਡੇ ਨਾਲ ਨੇ ਸਰਪੰਚੀ ਦੋ ਹਜ਼ਾਰ ਚੌਵੀ ਦੇ ਡਾਇਰੈਕਟਰ ਗੁਰਪ੍ਰੀਤ ਸਿੰਘ ਭਲੇੜੀ ਜੀ ਤੇ ਚੌਪਾਲ ਦੇ ਕੰਟੈਂਟ ਹੈਡ ਅਜੇਵੀਰ ਸਿੰਘ ਜੀ।
ਪੰਜਾਬ 'ਚ ਪਹਿਲੀ ਵਾਰ ਪਹਿਲੀ ਵਾਰ ਇੱਕ ਐਦਾਂ ਦਾ ਇਵੈਂਟ ਹੋ ਰਿਹਾ ਜਿੱਥੇ ਸੀਰੀਜ਼ 'ਚ ਕਿਰਦਾਰ ਨਿਭਾਉਣ ਵਾਲੇ ਸਰਪੰਚ ਤਾਂ ਹੈਗੇ ਹੀ ਨੇ, ਪਰ ਨਾਲ ਦੀ ਨਾਲ ਅਸੀਂ ਅਸਲ ਸਰਪੰਚਾਂ ਨੂੰ ਵੀ ਨਿਯੋਤਾ ਦਿੱਤਾ ਹੈ। ਅੱਜ ਸਾਡੇ ਨਾਲ ਪੰਜਾਬ ਦੇ ਪਿੰਡ ਦੇ ਬਹੁਤ ਪਿਆਰੇ, ਬਹੁਤ ਹੀ ਵੱਡੇ ਸਰਪੰਚ ਵੀ ਸ਼ਾਮਿਲ ਨੇ, ਜੋ ਸਰਪੰਚੀ ਦੋ ਹਜ਼ਾਰ ਚੌਵੀ ਦੇ ਟ੍ਰੇਲਰ ਲਾਂਚ ਦਾ ਹਿੱਸਾ ਬਣੇ ਨੇ, ਤੇ ਇੱਕ ਇੱਕ ਕਰਕੇ ਮੈਂ ਉਹਨਾਂ ਨੂੰ ਵੀ ਬੁਲਾਉਣਾ ਚਾਹੂੰਗੀ, ਪਰ ਉਸ ਤੋਂ ਪਹਿਲਾਂ ਜਸ ਬਾਜਵਾ ਜੀ ਨੂੰ ਰਿਕੁਐਸਟ ਕਰੂੰਗੀ ਵੀ ਸਾਨੂੰ ਇਸ ਸੀਰੀਜ਼ ਬਾਰੇ ਕੁਝ ਜ਼ਰੂਰ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਮੀਡੀਆ ਦਾ ਬਹੁਤ-ਬਹੁਤ ਧੰਨਵਾਦ, ਔਰ ਉਚੇਚੇ ਤੌਰ ਤੇ ਪੰਜਾਬ ਦੇ ਪਿੰਡਾਂ ਚੋਂ ਜਿੰਨੇ ਵੀ ਸਰਪੰਚ ਸਾਹਿਬਾਨ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਹੁਤ-ਬਹੁਤ ਮਿਹਰਬਾਨੀ ਤੁਹਾਡਾ ਇੱਥੇ ਆਉਣ ਤੇ, ਤੁਹਾਨੂੰ ਜੀ ਆਇਆਂ। ਔਰ ਸਾਡਾ ਇਹ ਸ਼ੁਰੂ ਤੁਸੀਂ ਮੈਨੂੰ ਲੱਗਦਾ ਬੰਦੇ ਸਾਡੇ ਉਧਰਲੇ ਪਾਸੇ ਬੈਠੇ ਆ ਤੇ ਅਸੀਂ ਦੇਖ ਇੱਧਰ ਨੂੰ ਰਹੇ ਹਾਂ। ਸਰਪੰਚ ਜਿਹੜੇ ਸਾਡੇ ਸਰਪੰਚ ਸਾਹਿਬਾਨ ਸਾਡੇ ਕੋਲ ਆਏ ਨੇ, ਪਲੀਜ਼ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਤੁਸੀਂ ਸਾਡੇ ਇੱਥੇ ਸਾਹਮਣੇ ਆ ਜਾਓ ਜੀ। ਬਿਲਕੁਲ ਜਿੰਨੇ ਪਿੱਛੇ ਵੀ ਬੈਠੇ ਨੇ, ਮੀਡੀਆ ਵਾਲੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਜੇ ਆਪਣਾ ਸਿਸਟਮ ਥੋੜ੍ਹਾ ਜਿਹਾ ਇੱਧਰ ਨੂੰ ਕਰ ਲਓ ਤਾਂ ਜ਼ਿਆਦਾ ਵਧੀਆ ਰਹੂਗਾ। ਵੀਰੇ ਤੁਸੀਂ ਥੋੜ੍ਹਾ ਥੋੜ੍ਹਾ ਹਾਂ ਤਾਂ ਮੈਨੂੰ ਇਹ ਲੱਗਦਾ ਥੋੜ੍ਹੀ ਜਿਹੀ ਜੇ ਤੁਸੀਂ ਖੇਚਲ ਕਰ ਲਓ, ਮਾੜਾ ਜਿਹਾ ਇੱਧਰ ਨੂੰ ਕਰ ਲਓ, ਇਹਨੂੰ ਪਿੱਛੇ ਜਿਹੜੇ ਬੈਠੇ ਨੇ ਉਹਨਾਂ ਨੂੰ ਕਲੀਅਰ ਹੋ ਜਾਊਗਾ। ਪਹਿਲਾਂ ਤਾਂ ਤੁਹਾਡਾ ਸਭ ਦਾ ਹੈਲੋ ਚੈੱਕ। ਸੋ ਪਹਿਲਾਂ ਤਾਂ ਜੀ ਆਇਆਂ ਨੂੰ ਜੀ ਸਾਰਿਆਂ ਨੂੰ, ਤੁਸੀਂ ਜਿੰਨੇ ਵੀ ਸਤਿਕਾਰਯੋਗ ਸੱਜਣ ਇੱਥੇ ਪਹੁੰਚੇ ਹੋ। ਤਾਂ ਸਰਪੰਚੀ ਜਿੱਦਾਂ ਇਹ ਟੈਗਲਾਈਨ ਹੀ ਆ ਸਾਡੀ ਕਿ ਪ੍ਰਧਾਨ ਮੰਤਰੀ ਬਣਨਾ ਸੌਖਾ ਹੈ ਤੇ ਸਰਪੰਚ ਬਣਨਾ ਔਖਾ ਹੈ, ਉਹਦੇ ਬਾਰੇ ਤੁਸੀਂ ਸਾਨੂੰ ਜ਼ਿਆਦਾ ਦੱਸ ਸਕਦੇ ਹੋ। ਅਸੀਂ ਤਾਂ ਇਹਨਾਂ ਕਿਰਦਾਰਾਂ ਨੂੰ ਨਿਭਾਇਆ, ਪਰ ਸਾਡਾ ਜਿਹੜਾ ਪਿਛੋਕੜ ਹੈ, ਅਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ ਸਾਰੇ। ਅਕਸਰ ਆਪਣੇ ਦਾਦਿਆਂ ਤੋਂ ਲੈ ਕੇ ਜਦ ਤੋਂ ਸੁਰਤ ਸੰਭਾਲੀ ਆਪਦੇ ਮਾਪਿਆਂ ਨੂੰ ਇਹ ਦੇਖਿਆ ਕਿ ਜਦੋਂ ਵੋਟਾਂ ਆਉਂਦੀਆਂ ਨੇ, ਬੇਸਿਕਲੀ ਥੋੜ੍ਹਾ ਜਿਹਾ ਮਾਹੌਲ ਅਸੀਂ ਫਰੈਂਡਲੀ ਰੱਖਾਂਗੇ। ਇਹ ਚੀਜ਼ਾਂ ਤਾਂ ਹੈ ਨੇ ਕਿ ਕਿਹਨੇ ਪਿੰਡ ਦੇ ਲਈ ਕੀ ਕੀਤਾ, ਉਹ ਤੁਹਾਡੀ ਮਿਹਨਤ ਹੈ, ਤੁਹਾਡੀ ਇਮਾਨਦਾਰੀ ਹੈ। ਸਾਡਾ ਕਨਸੈਪਟ ਇਹ ਹੈ ਕਿ ਸਰਪੰਚ ਬਣਨ ਲਈ ਤੁਹਾਨੂੰ ਕਿੰਨੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ ਤੇ ਉਹ ਪੌੜੀਆਂ 'ਚ ਕਿਹੜੇ ਕਿਹੜੇ ਬੰਦੇ ਨੇ ਜਿਹੜਾ ਤੁਹਾਡਾ ਸਾਥ ਦਿੰਦੇ ਨੇ। ਇੱਕ ਤਾਂ ਤੁਹਾਡੀ ਆਪੋਜੀਸ਼ਨ ਪਾਰਟੀ ਹੋ ਗਈ ਜਿਹਦੇ ਤੁਸੀਂ ਵਿਰੁੱਧ ਲੜ ਰਹੇ ਹੋ, ਇੱਕ ਤੁਸੀਂ ਆਪ ਹੋ ਗਏ, ਇੱਕ ਮੈਨੂੰ ਲੱਗਦਾ ਕਿ ਤੀਜੀ ਧਿਰ ਹੁੰਦੀ ਹੈ ਪਿੰਡ 'ਚ, ਜਿਹਦੇ ਤੇ ਬਹੁਤ ਕੁਝ ਡਿਪੈਂਡ ਕਰਦਾ ਕਿ ਇਹ ਕਿੱਧਰਲੇ ਪਾਸੇ ਜਾਊਗੀ, ਜਿਹਨੂੰ ਆਪਾਂ ਸਾਇਲੈਂਟ ਵੋਟ ਕਹਿ ਦਈਏ। ਸੋ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਇਹਦੇ ਵਿੱਚ ਸਾਰਾ ਮਟੀਰੀਅਲ ਅਸੀਂ ਉਹ ਰੱਖੀਏ ਜੋ ਰੀਅਲ 'ਚ ਪਿੰਡਾਂ 'ਚ ਹੁੰਦਾ। ਜਿਹੜੇ ਘਰ ਕਈ ਵਾਰੀ ਬੜੇ ਗੁਪਤ ਘਰ ਹੁੰਦੇ ਨੇ ਪਿੰਡਾਂ 'ਚ, ਪਰ ਉਹ ਐਸਾ ਕਮਾਲ ਕਰ ਜਾਂਦੇ ਨੇ ਕੋਈ ਸੋਚ ਵੀ ਨਹੀਂ ਸਕਦਾ। ਸੋ ਇਹਦੇ ਬਾਰੇ ਜ਼ਿਆਦਾ ਅਸੀਂ ਸਰਪੰਚ ਸਾਹਿਬਾਨ ਤੋਂ ਪੁੱਛਾਂਗੇ ਤੇ ਮੈਂ ਸਿਰਫ ਤੁਹਾਡਾ ਧੰਨਵਾਦ ਕਰਦਾ ਔਰ ਸਭ ਤੋਂ ਵੱਡਾ ਧੰਨਵਾਦ ਕਰਦਾ ਚੌਪਾਲ ਦਾ, ਜਿਨ੍ਹਾਂ ਕਰਕੇ ਇਹ ਸਾਰਾ ਜਿਹੜਾ ਸਾਡਾ ਪ੍ਰੋਜੈਕਟ ਹੈ ਡਿਜ਼ਾਈਨ ਹੋਇਆ। ਸਰਪੰਚੀ ਫਿਲਮ ਇੱਕ ਬਹੁਤ ਪਹਿਲਾਂ ਆਈ ਸੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਆ, ਉਹ ਬੜੀ ਕਮਾਲ ਦੀ ਫਿਲਮ ਸੀ। ਸਪੀਡ ਰਿਕਾਰਡ ਤੋਂ ਸੋਨੂ ਭਾਜੀ ਸਾਡੇ ਵਿੱਚ ਪਹੁੰਚੇ ਨੇ, ਜੀ ਆਇਆਂ ਆਖਦੇ ਹਾਂ ਦਿਨੇਸ਼ ਭਾਜੀ ਉਹਨਾਂ ਨੂੰ ਸਾਰਿਆਂ ਨੂੰ। ਤਾਂ ਅਸੀਂ ਦੁਬਾਰੇ ਸਰਪੰਚੀ ਨਵੇਂ ਤਰੀਕੇ ਨਾਲ ਲੈ ਕੇ ਆਏ ਹਾਂ, ਸਰਪੰਚੀ ਦੋ ਹਜ਼ਾਰ ਚੌਵੀ, ਤੇ ਅਸੀਂ ਆਸ ਕਰਦੇ ਹਾਂ ਪੰਦਰਾਂ ਅਗਸਤ ਨੂੰ ਇਹ ਸਾਡੀ ਸੀਰੀਜ਼ ਹੈ ਜਿਹੜੀ ਰਿਲੀਜ਼ ਹੋਊਗੀ ਕਿ ਤੁਸੀਂ ਇਹਨੂੰ ਪਿਆਰ ਕਰੋਗੇ, ਤੁਸੀਂ ਪਸੰਦ ਕਰੋਗੇ। ਜੇ ਕੋਈ ਕਮੀ ਪੇਸ਼ੀ ਰਹਿ ਵੀ ਗਈ ਹੋਵੇ ਤਾਂ ਤੁਸੀਂ ਉਹਦੇ ਬਾਰੇ ਵੀ ਜ਼ਰੂਰ ਦੱਸਿਓ, ਕਿਉਂਕਿ ਤੁਹਾਡਾ ਇਹ ਕਿੱਤਾ, ਤੁਸੀਂ ਇਹਨੂੰ ਬਹੁਤ ਨੇੜਿਓਂ ਜਿਉਂਦੇ ਹੋ ਰੋਜ਼ ਜ਼ਿੰਦਗੀ ਦੇ ਵਿੱਚ। ਖਾਸ ਕਰਕੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਦੋਂ ਅਸੀਂ ਇਹ ਟ੍ਰੇਲਰ ਲਾਂਚ ਕਰਨਾ ਸੀ ਤੇ ਅਸੀਂ ਡਿਸਾਈਡ ਕੀਤਾ ਕਿ ਇਹਨੂੰ ਕਿਵੇਂ ਕਰੀਏ। ਮੈਂ ਕਿਹਾ ਯਾਰ ਫਿਲਮਾਂ ਆਉਂਦੀਆਂ ਨੇ, ਗਾਣੇ ਆਉਂਦੇ ਨੇ, ਅਸੀਂ ਆਪਦੇ ਤੌਰ ਤੇ ਤਾਂ ਟ੍ਰੇਲਰ ਲਾਂਚ ਕਰਦੇ ਹੀ ਹਾਂ, ਪਰ ਇਸ ਵਾਰ ਕਿਉਂ ਨਾ ਆਪਾਂ ਸਰਪੰਚਾਂ ਨੂੰ ਬੁਲਾਈਏ। ਤੇ ਜਦੋਂ ਇਹ ਡਿਸਾਈਡ ਹੋਇਆ ਕਿ ਸਰਪੰਚਾਂ ਨੂੰ ਬੁਲਾਈਏ ਤੇ ਫਿਰ ਸਾਡੀ ਭੈਣ ਸੈਸ਼ਨਦੀਪ ਦੀ ਜਿਹੜੀ ਉਹ ਇੰਟਰਵਿਊ ਪਿਛਲੇ ਦਿਨਾਂ 'ਚ ਬਹੁਤ ਸਾਰਿਆਂ ਨੇ ਦੇਖੀ। ਸਾਰੇ ਤੁਸੀਂ ਬੜੇ ਸਤਿਕਾਰਯੋਗ ਹੋ, ਜੇ ਨਾ ਕਿਸੇ ਦਾ ਨਾਂ ਮੇਰੇ ਦਿਮਾਗ 'ਚ ਹੋਇਆ ਤਾਂ ਮੈਂ ਮਾਫੀ ਚਾਹੁੰਦਾ, ਪਰ ਜਿਹੜਾ ਬੰਦਾ ਇਸ ਮੁਕਾਮ ਤੇ ਪਹੁੰਚਿਆ, ਖਾਸ ਕਰਕੇ ਸਾਡੀਆਂ ਭੈਣਾਂ ਅੱਜ ਪੂਰੇ ਪਿੰਡ ਨੂੰ ਲੀਡ ਕਰ ਰਹੀਆਂ ਨੇ। ਬੇਸਿਕਲੀ ਮੈਨੂੰ ਲੱਗਦਾ ਕਿ ਸਰਪੰਚ ਚਾਹੀਦਾ ਹੀ ਪਿੰਡ ਦਾ, ਜਿਵੇਂ ਘਰ ਦੀ ਜ਼ਿੰਮੇਵਾਰੀ ਵੀ ਸਾਡੀਆਂ ਭੈਣਾਂ ਸਾਂਭਦੀਆਂ ਨੇ ਤਾਂ ਪਿੰਡ ਦੀ ਜ਼ਿੰਮੇਵਾਰੀ ਵੀ, ਈਵਨ ਕਿ ਮੈਂ ਤਾਂ ਇਹ ਦੁਆ ਕਰਦਾ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਜ਼ਿੰਮੇਵਾਰੀ ਵੀ ਤੁਸੀਂ ਇੱਦਾਂ ਹੀ ਸਾਰੇ ਜਣੇ ਸਾਂਭੋ, ਤਾਂ ਜੋ ਆਪਾਂ ਮਾਹੌਲ ਨੂੰ ਬਹੁਤ ਵਧੀਆ ਤਰੀਕੇ ਨਾਲ ਬਣਾ ਸਕੀਏ। ਉਹਦੇ ਬਾਰੇ ਡਿਟੇਲ ਤੁਸੀਂ ਜ਼ਿਆਦਾ ਦੱਸੋਗੇ। ਸੋ ਸਾਰੀ ਟੀਮ ਨੇ, ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਬਾਈ ਗੁਰਪ੍ਰੀਤ ਸਿੰਘ ਪਲਹੇੜੀ ਜਿਨ੍ਹਾਂ ਨੇ ਇਹ ਕਹਾਣੀ ਸਿਰਜੀ, ਜਿਨ੍ਹਾਂ ਦੀ ਇਹ ਕਹਾਣੀ ਹੈ ਰੀਅਲ 'ਚ, ਇਹ ਕਹਾਣੀ ਨੂੰ ਇੰਨਾ ਖੂਬਸੂਰਤ ਤਾਂ ਬਣਾਇਆ ਕਿਉਂਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਅਸੀਂ ਪਿੰਡਾਂ ਤੋਂ ਆਏ ਹਾਂ ਤੇ ਅਸੀਂ ਇਸ ਜੋੜ ਤੋੜ ਨੂੰ ਬਹੁਤ ਨੇੜੇ ਤੋਂ ਦੇਖਿਆ ਵੀ ਆ ਤੇ ਜੀਆ ਵੀ ਆ। ਮੈਂ ਬਾਈ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਸਾਰੀ ਟੀਮ ਦਾ, ਇਰਵਿਨ, ਕੁਲਜਿੰਦਰ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਸ ਲਾਸਟ 'ਚ ਇਹੀ ਕਹੂੰਗਾ, ਜ਼ਿਆਦਾ ਥੋੜ੍ਹਾ ਟਾਈਮ ਨਹੀਂ ਲੈਂਦਾ, ਤੁਸੀਂ ਬਹੁਤ ਇੰਜੋਏ ਕਰੋਗੇ ਜਦੋਂ ਦੇਖਿਆ ਸੀਰੀਜ਼ ਨੂੰ। ਪੰਦਰਾਂ ਅਗਸਤ ਨੂੰ ਪਹਿਲਾ ਐਪੀਸੋਡ, ਉਦੋਂ ਸਟੈਪ ਬਾਈ ਸਟੈਪ ਛੇ ਐਪੀਸੋਡ ਨੇ, ਤੁਸੀਂ ਪਸੰਦ ਕਰੋਗੇ ਆਸ ਕਰਦਾ। ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਦੁਬਾਰੇ ਕਹਿੰਦਾ ਤੇ ਵਾਰੀ-ਵਾਰੀ ਤੁਸੀਂ ਸਾਰੇ ਜਣੇ ਸਾਡੇ ਰੂਬਰੂ ਹੋ ਕੇ ਆਪਦਾ ਸਰਪੰਚੀ ਨੂੰ ਲੈ ਕੇ ਐਕਸਪੀਰੀਅੰਸ ਆ ਜਿਹੜਾ ਜ਼ਰੂਰ ਸ਼ੇਅਰ ਕਰੋ। ਬਹੁਤ ਮਿਹਰਬਾਨੀ, ਧੰਨਵਾਦ, thank you.
ਕਹਿੰਦੇ ਕਿ ਸਾਡਾ ਦੇਸ਼, ਹਾਂਜੀ, ਇੱਕ ਮਿੰਟ ਦਿਓ ਜੀ।
ਹਾਂਜੀ, ਕਹਿੰਦੇ ਵੀ ਸਾਡਾ ਦੇਸ਼ ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਹੈ ਤੇ ਸਾਡਾ ਜਿਹੜਾ ਸਾਰੇ ਸੂਬਿਆਂ 'ਚੋਂ ਸਭ ਤੋਂ ਪਿਆਰਾ ਪੰਜਾਬ ਸੂਬਾ, ਉਹ ਵੀ ਖੇਤੀ ਪ੍ਰਧਾਨ ਸੂਬਾ ਹੈ। ਤੇ ਜਦ ਜਦ ਵੀ ਪੰਜਾਬ ਨੂੰ ਮਤਲਬ ਕਿਸੇ ਦੀ ਵੀ ਮਦਦ ਕਰਨ ਦਾ ਮੌਕਾ ਮਿਲਦਾ ਹੈ ਤੇ ਕਦੇ ਵੀ ਪਿੱਛੇ ਨਹੀਂ ਰਹਿੰਦਾ। ਦੇਸ਼ ਨੂੰ ਕਦੇ ਵੀ ਲੋੜ ਹੁੰਦੀ ਹੈ, ਪੰਜਾਬ ਸਭ ਤੋਂ ਵੱਧ ਅੱਗੇ ਹੁੰਦਾ ਹੈ। ਤੇ ਪਿੰਡਾਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਪਿੰਡ ਹੀ ਸਾਡੇ ਪੰਜਾਬ ਦੀ ਰੂਹਾਂ ਨੇ ਤੇ ਪਿੰਡ ਦੇ ਲੋਕ ਹੀ ਸਾਡੇ ਪੰਜਾਬ ਦੇ ਸ਼ਿੰਗਾਰ ਨੇ। ਤੇ ਇਹ ਸਾਰੀ ਚੀਜ਼ਾਂ ਨੂੰ ਸਹੀ ਤਰ੍ਹਾਂ ਚਲਾਉਣਾ, ਪਿੰਡ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ, ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਸਰਪੰਚ ਦੇ ਹੱਥ ਹੁੰਦਾ। ਸਰਪੰਚ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਲੋਕਾਂ ਨੂੰ ਇਨਸਪਾਇਰ ਕਰਨਾ, ਉਹਨਾਂ ਨੂੰ ਪ੍ਰੇਰਨਾ ਦੇਣਾ ਤੇ ਆਪਣਾ ਘਰ ਤਾਂ ਚਲਾਉਣਾ ਹੀ ਚਲਾਉਣਾ, ਨਾਲ ਪੂਰੇ ਪਿੰਡ ਦਾ ਧਿਆਨ ਰੱਖਣਾ। ਇੱਦਾਂ ਦੇ ਹੀ ਕੁਝ ਬਹੁਤ ਹੀ ਖਾਸ ਸਰਪੰਚ ਸਾਹਿਬਾਂ ਸਾਡੇ 'ਚ ਸ਼ਾਮਿਲ ਨੇ। ਇੱਕ ਇੱਕ ਕਰਕੇ ਮੈਂ ਤੁਹਾਨੂੰ ਸਟੇਜ ਤੇ ਬੁਲਾਉਂਗੀ, ਇੱਥੇ ਬੁਲਾਉਂਗੀ ਤੇ ਤੁਸੀਂ ਪਲੀਜ਼ ਸਾਨੂੰ ਜੁਆਇਨ ਕਰੋ ਇਸ ਇਵੈਂਟ 'ਚ। ਤੇ ਜ਼ੋਰਦਾਰ ਤਾੜੀਆਂ ਨਾਲ ਸਭ ਤੋਂ ਪਹਿਲਾਂ ਸਵਾਗਤ ਮੈਂ ਕਰਨਾ ਚਾਹੂੰਗੀ ਸੈਸ਼ਨਦੀਪ ਜੀ ਦਾ, ਮਾਣਕ ਖਾਨਾ ਤੋਂ ਆਏ ਨੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ। ਸੈਸ਼ਨ ਜੀ, ਤੁਸੀਂ ਪਲੀਜ਼ ਜ਼ਰੂਰ ਕੁਝ ਸ਼ਬਦ ਸਾਡੇ ਲਈ ਬੋਲੋ ਸਰਪੰਚੀ ਬਾਰੇ ਤੇ ਤੁਹਾਨੂੰ ਇੱਥੇ ਇਵੈਂਟ ਤੇ ਆ ਕੇ ਕਿੱਦਾਂ ਦਾ ਲੱਗ ਰਿਹਾ ਇਹ ਵੀ ਜ਼ਰੂਰ ਦੱਸਿਓ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਚੌਪਾਲ ਟੀਮ ਦਾ ਧੰਨਵਾਦ ਕਰਦੀ ਹਾਂ ਕਿ ਸਾਨੂੰ ਤੁਸੀਂ ਇਹ ਮੌਕਾ ਦਿੱਤਾ। ਔਰ ਜਿਹੜੀ ਤੁਸੀਂ ਟੈਗਲਾਈਨ ਰੱਖੀ ਹੈ ਨਾ, ਇਹ ਜਦੋਂ ਅਸੀਂ ਸਰਪੰਚ ਬਣੇ ਸੀ ਉਦੋਂ ਹੀ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਹਲੇ ਦੂਜੀਆਂ ਇਲੈਕਸ਼ਨਸ ਸੌਖੀਆਂ ਹੁੰਦੀਆਂ, ਪਰ ਜਿਹੜੀ ਸਰਪੰਚੀ ਦੀ ਇਲੈਕਸ਼ਨ ਹੁੰਦੀ ਹੈ ਨਾ, ਉਹ ਬਹੁਤ ਔਖੀ ਹੁੰਦੀ ਹੈ। ਤੇ ਉੱਤੋਂ ਜਿਹੜਾ ਪਿੰਡ ਹੋਵੇ ਛੋਟਾ, ਜਿਵੇਂ ਮੇਰਾ ਪਿੰਡ ਹੈ ਬਹੁਤ ਛੋਟਾ, ਤੇ ਗਿਣਵੀਆਂ ਚੁਣਵੀਆਂ ਵੋਟਾਂ ਹੁੰਦੀਆਂ ਨੇ, ਤਾਂ ਸਾਡੇ ਲਈ ਤਾਂ ਉਹ ਹੋਰ ਵੀ ਔਖਾ ਹੋ ਜਾਂਦਾ ਕਿ ਮਤਲਬ ਇੱਕ ਇੱਕ ਵੋਟ ਹੈ ਜਿਹੜੀ ਉਹ ਕਦੇ ਉੱਧਰ ਨਾ ਪੈ ਜੇ, ਡਰ ਲੱਗਦਾ ਰਹਿੰਦਾ ਉਸ ਚੀਜ਼ ਦਾ। ਸੋ ਇਹ ਇੱਕ ਬਹੁਤ ਹੀ ਵਧੀਆ ਕਨਸੈਪਟ ਦੇ ਉੱਪਰ ਤੁਸੀਂ ਜਿਹੜੀ ਆ ਵੈਬ ਸੀਰੀਜ਼ ਲੈ ਕੇ ਆ ਰਹੇ ਹੋ ਤੇ ਉਮੀਦ ਕਰਦੇ ਹਾਂ ਕਿ ਸਭ ਨੂੰ ਪਸੰਦ ਆਵੇਗੀ। ਔਰ ਇਸ ਤਰ੍ਹਾਂ ਨਾਲ ਸਾਨੂੰ ਅੱਜ ਤੁਸੀਂ, ਮੈਂ ਪਹਿਲਾਂ ਇਸ ਦੇ ਲਈ ਵੀ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮਹਿਲਾਵਾਂ ਸਰਪੰਚਾਂ ਨੂੰ ਵੀ ਇੱਥੇ ਬੁਲਾਇਆ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਮਹਿਲਾਵਾਂ ਐਜ਼ ਅ ਰਬਰ ਸਟੈਂਪ ਕੰਮ ਕਰਦੀਆਂ ਨੇ ਤੇ ਅੱਗੇ ਆ ਕੇ ਕੰਮ ਨਹੀਂ ਕਰ ਪਾਉਂਦੀਆਂ, ਮਤਲਬ ਐਜ਼ ਅ ਸਰਪੰਚ ਡਿਸੀਜਨ ਨਹੀਂ ਲੈਂਦੀਆਂ ਹੈਗੀਆਂ। ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਿਲਾਵਾਂ ਨੂੰ ਵੀ ਇਸ ਚੀਜ਼ ਤੇ ਲੱਗੂਗਾ ਕਿ ਹਾਂ, ਅਸੀਂ ਵੀ ਜਾ ਸਕਦੇ ਹਾਂ ਜਾਂ ਸਾਡੇ ਲਈ ਵੀ ਇਹ ਚੀਜ਼ ਹੈਗੀ ਆ, ਓਪਰਚੁਨਿਟੀਜ਼ ਹੈਗੀਆਂ ਨੇ ਇੱਦਾਂ, ਤਾਂ ਉਹ ਚੀਜ਼ ਉਹਨਾਂ ਲਈ ਵੀ ਵਧੀਆ ਰਹੇਗੀ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ 'ਚ ਕੌਨਫੀਡੈਂਸ ਆਵੇਗਾ ਅਤੇ ਇਹੋ ਜਿਹੀਆਂ ਮਹਿਲਾਵਾਂ ਆਉਣ ਵਾਲੀ ਸਰਪੰਚੀ ਦੀ ਇਲੈਕਸ਼ਨ 'ਚ ਆਉਣਗੀਆਂ ਜੋ ਕਿ ਖੁਦ ਕੰਮ ਕਰਨਗੀਆਂ, ਨਾ ਕਿ ਰਬਰ ਸਟੈਂਪ ਬਣ ਕੇ ਸਿਰਫ ਸਿਗਨੇਚਰ ਕਰਨਗੀਆਂ ਜਾਂ ਅੰਗੂਠੇ ਲਾਉਣਗੀਆਂ। So thank you so much ਸਾਨੂੰ ਇਸ ਚੀਜ਼ ਲਈ ਇਨਵਾਈਟ ਕਰਨ ਲਈ।
ਹੁਣ ਮੈਂ ਬੁਲਾਉਣਾ ਚਾਹਾਂਗੀ ਪੱਲਵੀ ਠਾਕੁਰ ਜੀ ਨੂੰ ਪਿੰਡ ਹਾੜਾ ਤੋਂ। ਜ਼ੋਰਦਾਰ ਤਾਲੀਆਂ, ਤਾਲੀਆਂ ਨਹੀਂ ਰੁਕਣੀਆਂ ਚਾਹੀਦੀਆਂ। ਪੱਲਵੀ ਮੈਮ, ਰਿਕੁਐਸਟ ਕਰਾਂਗੀ, ਸਾਡੇ ਲਈ ਜ਼ਰੂਰ ਕੁਝ ਕਹੋ, ਸੀਰੀਜ਼ ਤੋਂ ਕੀ ਐਕਸਪੈਕਟ ਕਰ ਰਹੇ ਹੋ, ਜ਼ਰੂਰ ਸਾਨੂੰ ਦੱਸੋ।
ਪਹਿਲਾਂ ਤਾਂ ਮੇਰੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿੰਨੇ ਵੀ ਮੀਡੀਆ ਟੀਮ ਹੈ, ਚੌਪਾਲ ਟੀਮ, ਔਰ ਚੌਪਾਲ 'ਚ ਜਿਹੜੀ ਸਾਡੀ ਸੀਰੀਜ਼ ਹੁਣ ਸਰਪੰਚੀ ਲਾਂਚ ਹੋਣ ਜਾ ਰਹੀ ਹੈ, ਉਹਦੇ ਸਾਰੇ ਕਰੈਕਟਰਸ, ਜਸ ਬਾਜਵਾ ਸਰ ਜੀ ਨੂੰ ਔਰ ਜਿਹੜੇ ਉਹਨਾਂ ਦੇ ਪ੍ਰੋਡਿਊਸਰ, ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਹਿਲੀ ਗੱਲ ਤਾਂ ਵਧਾਈ ਆ। ਦੂਜੀ ਗੱਲ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਇੱਕ ਜਿਹੜੀ ਸਰ ਸਰਪੰਚੀ ਸੀਰੀਜ਼ ਜਿਹੜੀ ਆ ਰਹੀ ਹੈ ਕਿ ਉਹਦੇ ਵਿੱਚ ਅਸਲੀਅਤ ਦੱਸੀ ਹੈ। ਜਿਵੇਂ ਤੁਹਾਨੂੰ ਜਸ ਭਾਜੀ ਨੇ ਦੱਸਿਆ ਕਿ ਆਪਾਂ ਅਸਲੀਅਤ, ਗਰਾਊਂਡ ਰਿਐਲਿਟੀ ਦੱਸੀ ਆ ਕਿ ਪਿੰਡ 'ਚ ਕਿਵੇਂ ਹੁੰਦਾ ਹੈ, ਕਿ ਕੁਝ ਜਿਵੇਂ ਇਹਨਾਂ ਨੇ ਕਿਹਾ ਨਾ ਕਿ ਸਾਇਲੈਂਟ ਵੋਟਾਂ ਹੁੰਦੀਆਂ, ਇਹ ਗੱਲ ਇੱਕਦਮ ਸੱਚ ਸੀਗੀ ਇਹਨਾਂ ਦੀ ਕਿ ਐਵੇਂ ਦੇ ਘਰ ਹੁੰਦੇ ਆ ਜਿਨ੍ਹਾਂ ਤੇ ਆਪਾਂ ਡਿਪੈਂਡ ਕਰਦੇ ਆ ਕਿ ਆਪਾਂ ਇਲੈਕਸ਼ਨ ਜਿੱਤਾਂਗੇ ਜਾਂ ਨਹੀਂ, ਹੈ ਨਾ? ਤਾਂ ਮੈਂ ਉਮੀਦ ਕਰਦੀ ਹਾਂ ਕਿ ਇਹ ਜੋ ਸੀਰੀਜ਼ ਆ ਰਹੀ ਹੈ, ਆਪਾਂ ਇਹਨੂੰ ਬਹੁਤ ਸਾਰਾ ਪਿਆਰ ਦੇਵਾਂਗੇ ਔਰ ਜਿੰਨੇ ਵੀ ਸਾਡੇ ਕਰੈਕਟਰਸ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਇੱਕ ਵਾਰ ਮੇਰੇ ਵੱਲੋਂ ਫੇਰ। ਤੇ ਬਾਕੀ ਅਗਰ ਮੈਂ ਆਪਣੀ ਸਰਪੰਚੀ ਦੀ ਤੁਹਾਡੇ ਨਾਲ ਜ਼ਿਕਰ ਕਰਾਂ ਤਾਂ ਸਰਪੰਚੀ ਐਜ਼ ਅ ਗਰਲ ਸਪੈਸ਼ਲੀ ਕੀ ਹੁੰਦਾ ਹੈ ਕਿ ਪਿੰਡਾਂ 'ਚ ਜਿਵੇਂ ਨਾ ਸਰਪੰਚ ਜਦੋਂ ਕੁੜੀਆਂ ਬਣਦੀਆਂ, ਆਈ ਮੀਨ ਕੁੜੀਆਂ ਨਹੀਂ, ਕੁੜੀਆਂ I think ਪੂਰੇ ਪੰਜਾਬ 'ਚ ਮੈਂ ਤੇ ਸੈਸ਼ਨਦੀਪ ਦੀਦੀ ਹੈ ਤੇ ਬਾਕੀ ਸਭ ਲੇਡੀਜ਼ ਸਰਪੰਚ ਨੇ, ਮੈਰਿਡ ਨੇ ਜਿਹੜੀਆਂ, ਹੈ ਨਾ? ਕਦੇ ਕਦਾਰ ਕੀ ਹੁੰਦਾ, ਸਾਨੂੰ ਜਦੋਂ ਐਡਮਿਨਿਸਟ੍ਰੇਸ਼ਨ ਤੋਂ ਕਾਲ ਆਉਂਦਾ ਨਾ, ਦੇ ਸੈਡ ਕਿ ਤੁਸੀਂ ਨਾ ਆਪਦੇ ਘਰ ਹਸਬੈਂਡ ਨੂੰ ਨਾਲ ਲੈ ਕੇ ਆਇਓ, ਠੀਕ ਹੈ? ਜਦੋਂ ਆਪਾਂ ਕਵਾਂਗੇ ਨਾ ਕਿ ਨਹੀਂ ਸਰ, ਵੀ ਆਰ ਅਨਮੈਰਿਡ, ਹੈ ਨਾ, ਤਾਂ ਉਹ ਕਹਿੰਦੇ ਆ ਅੱਗੋਂ, ਅੱਛਾ ਤੁਸੀਂ ਅਨਮੈਰਿਡ ਹੋ। ਤਾਂ ਉਹ ਵੀ ਬਹੁਤ, ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਬਹੁਤ ਸ਼ੌਕਡ ਹੁੰਦੀ ਹੈ ਕਿ ਵਾਕਈ ਯਾਰ ਤੁਹਾਨੂੰ ਕੁੜੀਆਂ ਨੂੰ ਸਲਾਮ ਕਰਨੀ ਪਏਗੀ ਕਿ ਤੁਸੀਂ ਸਰਪੰਚੀ ਕਰ ਕਿਵੇਂ ਰਹੇ ਹੋ, ਹੈ ਨਾ?
ਤਾਂ ਮੇਰਾ ਜਿਹੜਾ, ਜਦੋਂ ਮੈਂ ਸਰਪੰਚ ਬਣੀ ਸੀਗੀ, ਮੇਰਾ ਮੇਨ ਇਹ ਮੋਟਿਵ ਸੀਗਾ ਕਿ ਅਗਰ ਸਰਪੰਚ ਬਣਨਾ ਹੈ ਤੇ ਪਾਪਾ ਦੇ ਸਿਰ ਤੇ ਸਰਪੰਚੀ ਨਹੀਂ ਕਰਨੀ। ਜਦੋਂ ਇਲੈਕਸ਼ਨ, ਜਦੋਂ ਸਾਡੇ ਘਰੇ ਗੱਲ ਚੱਲ ਰਹੀ ਸੀਗੀ ਨਾ, ਉਸ ਟਾਈਮ ਤੇ ਐ ਸੀਗਾ ਕਿ ਸਾਡੇ ਪਿੰਡ 'ਚ ਲੇਡੀ ਰਿਜ਼ਰਵ ਸੀਟ ਹੋ ਗਈ, ਤਾਂ ਮੇਰੇ ਮੰਮਾ ਤਾਂ ਇਲੈਕਸ਼ਨ ਲੜਨ ਲਈ ਵਿਲਿੰਗ ਨਹੀਂ ਸੀਗੇ। ਮੈਂ ਪਾਪਾ ਨੂੰ ਕਿਹਾ, ਪਾਪਾ ਮੈਂ ਲੜ ਲਾਂ? ਐਂਡ he said ਕਿ ਅਗਰ ਤੂੰ ਖੁਦ ਕਰ ਸਕਦੀ ਹੈ ਤਾਂ ਲੜੀ, ਅਦਰਵਾਈਜ਼ ਸਾਡੇ ਤੇ ਉਮੀਦ ਨਹੀਂ ਰੱਖਣੀ। ਜਿਵੇਂ ਉਹਨਾਂ ਨੇ ਗੱਲ ਕੀਤੀ ਕਿ ਰਬਰ ਸਟੈਂਪ ਹੈ ਨਾ, ਬਹੁਤ ਸਾਰੀ ਐਵੇਂ ਦੀਆਂ ਲੇਡੀਜ਼ ਨੇ ਜੋ ਰਬਰ ਸਟੈਂਪ ਬਣ ਕੇ ਰਹਿ ਜਾਂਦੀਆਂ ਨੇ, ਜਿਹੜੀਆਂ ਸਿਰਫ ਅੰਗੂਠਾ, ਇਵਨ ਕਿ ਜਿਨ੍ਹਾਂ ਨੂੰ ਸਿਗਨੇਚਰ ਨਹੀਂ ਕਰਨਾ ਆਉਂਦੇ। ਸਾਡੇ ਹਾਂਜੀ ਸਾਰਾ ਕੁਝ ਹਸਬੈਂਡ ਸਾਂਭਦੇ ਆ। ਤਾਂ ਜਦੋਂ ਆਪਾਂ ਕਿਤੇ ਜਾਂਦੇ ਆ ਨਾ, ਤਾਂ ਲੋਕ ਬਹੁਤ ਖੁਸ਼ ਹੁੰਦੇ ਆ ਸਾਨੂੰ ਦੇਖ ਕੇ, ਹੈ ਨਾ। ਤਾਂ ਮੈਂ ਪ੍ਰਾਊਡ ਕਰਦੀ ਹਾਂ ਆਪਣੇ ਆਪ ਤੇ, ਪੇਰੈਂਟਸ ਤੇ, ਸੈਸ਼ਨਦੀਪ ਦੀਦੀ ਤੇ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਔਰ ਸਭ ਤੋਂ ਜ਼ਿਆਦਾ ਪ੍ਰਾਊਡ ਮੈਂ ਆਪਣੇ ਸਮਾਜ ਤੇ ਫੀਲ ਕਰਦੀ ਹਾਂ, ਆਪਣੇ ਪਿੰਡ ਤੇ ਫੀਲ ਕਰਦੀ ਹਾਂ, ਜਿਨ੍ਹਾਂ ਨੇ ਇੱਕ ਬੇਟੀ ਹੋਣ ਦੇ ਨਾਤੇ ਮੈਨੂੰ ਸਰਪੰਚ ਚੁਣਿਆ, ਹੈ ਨਾ। ਤਾਂ ਬਹੁਤ ਬਹੁਤ thank you ਇੱਕ ਵਾਰ ਫੇਰ ਸਾਰੀ ਚੌਪਾਲ ਟੀਮ the and ਸਾਰੀ ਸਰਪੰਚੀ ਮੂਵੀ ਜਿਹੜੀ ਵੈਬ ਸੀਰੀਜ਼ ਆ ਰਹੀ ਹੈ, ਉਹਦੀ ਸਾਰੀ ਟੀਮ ਦਾ ਬਹੁਤ ਬਹੁਤ ਮੈਂ thanks ਕਰਦੀ ਹਾਂ ਸਾਨੂੰ ਇੱਥੇ ਬੁਲਾਉਣ ਲਈ ਔਰ ਇੰਨਾ ਵਧੀਆ ਟਰੀਟ ਕਰਨ ਲਈ। Thank you so much, thank.
Thank you so much. ਮੈਂ ਬਸ ਥੋੜ੍ਹੀ ਜਿਹੀ ਇੱਕ ਗੱਲ ਕਰਨੀ ਚਾਹੁੰਦਾ ਸੀ ਕਿ ਜਿਵੇਂ ਦੱਸਿਆ ਭੈਣ ਉਹਨਾਂ ਨੇ ਕਿ ਇਹ ਹੁੰਦਾ ਪਿੰਡਾਂ 'ਚ ਕਿ ਮਤਲਬ ਵਾਈਫ ਸਰਪੰਚ ਬਣ ਜਾਂਦੇ ਆ ਤੇ ਸਾਰਾ ਕੁਛ, ਜੇ ਕਿਸੇ ਨੇ ਮਿਲਣਾ ਵੀ ਹੁੰਦਾ ਆ ਕੇ ਉਹ ਬਾਈ ਨੂੰ ਕਹਿੰਦਾ ਵੀ ਬਾਈ ਨੂੰ ਮਿਲੀਏ। ਇਹ ਮਿੱਥ ਤੋੜਨ ਵਾਸਤੇ ਅਸੀਂ ਇਹ ਜਿਹੜਾ ਉਪਰਾਲਾ ਕੀਤਾ, ਜਦੋਂ ਇਹ ਡਿਸੀਜਨ ਲਿਆ ਗਿਆ ਸੀਗਾ ਬੁਲਾਉਣਾ, ਕਿਉਂਕਿ ਸਾਡੀ ਸਰਪੰਚੀ ਆ ਤੇ ਉਹ 'ਚ ਮੈਂ ਮੇਨ ਲੀਡ ਰੋਲ 'ਚ ਆ, ਐਜ਼ ਐਨ ਮੈਨ ਮੈਂ ਉਹਦੇ ਲੀਡ ਰੋਲ 'ਚ ਆ, ਸਾਰੀ ਮਤਲਬ ਸਾਰੇ ਲੀਡ ਨੇ। ਮੇਰੇ ਕਹਿਣ ਦਾ ਭਾਵ ਉਹ ਨਹੀਂ ਹੈਗਾ ਕਿ ਮੈਂ ਉਹਦੇ 'ਚ, ਮੇਰਾ ਸਾਡਾ ਮਕਸਦ ਇਹ ਸੀਗਾ ਕਿ ਅਸੀਂ ਜੇ ਬੁਲਾਉਣਾ ਚਾਹੁੰਦੇ ਤਾਂ ਅਸੀਂ ਸਰਪੰਚਾਂ ਨੂੰ ਵੀ ਹੁਣ ਵੀ ਅਸੀਂ ਬੁਲਾਵਾਂਗੇ, ਅਸੀਂ ਉਹਨਾਂ ਦੇ ਪਿੰਡਾਂ 'ਚ ਜਾਵਾਂਗੇ, ਕੋਈ ਫਰਕ ਨਹੀਂ। ਪਰ ਇਹ ਸਾਡਾ ਡਿਸੀਜਨ ਸੀ ਕਿ ਅਸੀਂ ਜਿਵੇਂ ਭੈਣ ਉਹਨਾਂ ਨੂੰ, ਇਹਨਾਂ ਦਾ ਦੋਵਾਂ ਬਾਰੇ ਤਾਂ ਬਿਲਕੁਲ ਇਹਨਾਂ ਨੇ ਕਿਹਾ ਪੰਜਾਬ ਜਾਣਦਾ ਹੀ ਹੈ, ਕਿ ਅਸੀਂ ਸਪੈਸ਼ਲ ਇਹਨਾਂ ਨੂੰ ਬੁਲਾ ਕੇ ਇੱਥੇ ਆਪਣਾ ਟ੍ਰੇਲਰ ਲਾਂਚ ਕਰਾਈਏ ਤਾਂ ਜੋ ਇਹਨਾਂ ਨੂੰ ਦੇਖ ਕੇ ਅੱਗੇ ਵੀ ਕੁੜੀਆਂ, ਕਈ ਵਾਰੀ ਬੰਦਾ ਹੌਸਲੇ ਦੇ ਪੱਖੋਂ ਰਹਿ ਜਾਂਦਾ ਹੈ ਕਿ ਨਹੀਂ ਯਾਰ ਮੈਂ ਕਿਵੇਂ ਕਰ ਸਕਦਾ, ਇਹ ਕਿਵੇਂ ਹੋਊਗਾ। ਇਹਨਾਂ ਨੂੰ ਦੇਖ ਕੇ ਹੋਰ ਵੀ ਭੈਣਾਂ ਦਾ ਸਾਡਾ ਹੌਸਲਾ ਵਧੇ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਇਹਨਾਂ ਵਾਂਗੂ ਆਪਦੇ ਆਪਦੇ ਪਿੰਡ ਦੀ ਜ਼ਿੰਮੇਵਾਰੀ ਸਾਂਭਣ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, thank you.
ਹੁਣ ਮੈਂ ਬੁਲਾਉਣਾ ਚਾਹਾਂਗੀ ਕੁਲਵਿੰਦਰ ਕੌਰ ਜੀ ਨੂੰ ਪਿੰਡ ਮਹਿਮਾ ਭਗਵਾਨਾ ਤੋਂ। Kulwinder ji, mic is all yours.
ਜੀ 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 ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗੀ ਚੌਪਾਲ ਟੀਮ ਦਾ, ਜਸ ਬਾਜਵਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਸਾਰਿਆਂ ਦੇ ਰੂਬਰੂ ਹੋ ਰਹੀ ਹਾਂ ਮੈਂ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਅਤੇ ਬਾਕੀ ਵਧਾਈਆਂ, ਇੱਕ ਨਵਾਂ ਜਿਹਾ ਟੋਪਿਕ ਚੁਣਿਆ ਤੁਸੀਂ ਸਰਪੰਚੀ। ਹੋਰ ਮੁੱਦਿਆਂ ਦੇ ਤਾਂ ਸਾਰੇ ਸੀਰੀਜ਼ ਬਣਦੀਆਂ ਬਣਦੀਆਂ ਰਹਿਣਗੀਆਂ, ਪਰ ਇਹ ਸਰਪੰਚੀ ਜਿਹੜਾ ਤੁਸੀਂ ਮੁੱਦਾ ਚੁੱਕਿਆ, ਬਹੁਤ ਹੀ ਜ਼ਿਆਦਾ ਦਿਲੋਂ ਖੁਸ਼ੀ ਹੋਈ ਵੀ ਨੇੜੇ ਤੋਂ ਤੁਸੀਂ ਦਿਖਾ ਰਹੇ ਹੋ, ਵੈਬ ਸੀਰੀਜ਼ ਬਣਾ ਰਹੇ ਹੋ। ਬਹੁਤ ਬਹੁਤ ਵਧਾਈਆਂ ਤੁਹਾਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ ਤੁਹਾਨੂੰ। ਅਤੇ ਅੱਛਾ, ਮੈਂ ਆਪਦਾ ਐਕਸਪੀਰੀਅੰਸ ਸਰ ਨੇ ਕਿਹਾ ਵੀ ਜ਼ਰੂਰ ਸੀ ਕਰੂੰਗੀ ਸਾਂਝਾ ਤੁਹਾਡੇ ਨਾਲ।
ਕਈ ਵਾਰ ਇਹ ਹੁੰਦਾ ਵੀ ਪੜ੍ਹੇ ਲਿਖੇ ਹੋ ਤਾਂ ਸਾਰੇ ਹੀ ਹੈ ਵੈਸੇ ਆਪਾਂ, ਦਿਲ ਦੇ ਵਿੱਚ ਇੱਕ ਤਮੰਨਾ ਹੁੰਦੀ ਹੈ ਕੁਛ ਨਾ ਕੁਛ ਕਰਨ ਦੀ, ਪਰ ਕਈ ਵਾਰ ਤਾਂ ਆਪਾਂ ਨੂੰ ਹਾਲਾਤ ਇਹੋ ਜਿਹੇ ਦਿਖ ਜਾਂਦੇ ਆ ਤੇ ਆਪਾਂ ਨੂੰ ਆਪਦੀ ਡਿਊਟੀ ਮਹਿਸੂਸ ਹੁੰਦੀ ਹੈ ਵੀ ਮੈਂ ਨਾ ਕੁਛ ਨਾ ਕੁਛ ਕਰਾਂ। ਮੇਰੇ ਨਾਲ ਕੁਛ ਇੱਦਾਂ ਦਾ ਹੀ ਭਾਣਾ ਵਰਤਿਆ। ਪੜ੍ਹੀ ਲਿਖੀ ਸੀ ਮੈਂ, ਬਠਿੰਡੇ ਸ਼ਹਿਰ ਦੀ ਸੀ ਤੇ ਮੇਰੀ ਮੈਰਿਜ ਪਿੰਡ ਦੇ ਵਿੱਚ ਹੋ ਗਈ ਤੇ ਪਿੰਡ ਜਾ ਕੇ ਮੈਨੂੰ ਇਹੋ ਜਿਹੀਆਂ ਪ੍ਰੋਬਲਮਜ਼ ਫੇਸ ਕਰਨੀਆਂ ਪਈਆਂ। ਸਭ ਤੋਂ ਗੰਭੀਰ ਮੁੱਦਾ ਸੀ ਸਾਡੇ ਪਾਣੀ ਦਾ। ਮੈਂ ਦੇਖਦੀ ਹੁੰਦੀ ਸੀ ਛੋਟੀਆਂ ਛੋਟੀਆਂ ਲੜਕੀਆਂ ਵੀਹ ਵੀਹ ਪੱਚੀ ਪੱਚੀ ਘੜੇ ਭਰ ਕੇ ਲਿਆ ਰਹੀਆਂ ਖੂਹ ਦੇ ਉੱਤੋਂ, ਸਾਰਾ ਉਹਨਾਂ ਦਾ ਟਾਈਮ ਪਾਣੀ ਭਰਦੇ ਹੀ ਵੇਸਟ ਹੋ ਜਾਂਦਾ ਸੀਗਾ। ਤੇ ਸਾਡੇ ਪਿੰਡ ਸਕੂਲ ਵੀ ਪੰਜਵੀਂ ਤੱਕ ਹੁੰਦਾ ਸੀਗਾ, ਪੰਜ ਪੜ੍ਹਾ ਕੇ ਬੱਚਿਆਂ ਨੂੰ ਹਟਾ ਲਿਆ ਜਾਂਦਾ ਸੀ ਤੇ ਵਿਚਾਰੀਆਂ ਨੂੰ ਘੜੇ ਢੋਣ ਦੇ ਉੱਤੇ ਲਾ ਲਿਆ ਜਾਂਦਾ ਸੀ। ਮੈਂ ਦੇਖਦੀ ਸੀ, ਮੈਂ ਟੀਚਿੰਗ ਲਾਈਨ ਸੀ ਇਹਦੇ ਵਿੱਚ ਸੀ that time, ਤੇ ਮੈਂ ਦੇਖਦੀ ਸੀ, ਮੈਨੂੰ ਬੜਾ ਹੀ ਬੁਰਾ ਲੱਗਦਾ ਸੀਗਾ। ਤੇ ਬਾਕੀ ਟੀਚਿੰਗ ਲਾਈਨ ਦੇ ਹੋਣ ਦਾ ਮੈਨੂੰ ਇੱਕ ਵਧੀਆ ਫਾਇਦਾ ਵੀ ਮਿਲਿਆ ਤੇ ਉਹਦਾ ਮੈਨੂੰ ਇਹ ਸੀ, ਪਿੰਡ ਦੀਆਂ ਜਿਹੜੇ ਬਜ਼ੁਰਗ ਲੇਡੀਜ਼ ਸੀ, ਮੇਰੇ ਕੋਲ ਬੱਚੇ ਲੈ ਕੇ ਆਉਂਦੇ ਸੀ, ਟਿਊਸ਼ਨ ਮੈਂ ਵਰਕ ਵੀ ਕਰਦੀ ਸੀ, ਤੇ ਉਹ ਮੇਰੇ ਨਾਲ ਆਪਦੀ ਪ੍ਰੋਬਲਮ ਡਿਸਕਸ ਕਰਦੀਆਂ ਸੀਗੀਆਂ। ਕਹਿੰਦੀ ਸੀ ਮੈਨੂੰ, ਤੂੰ ਸਰਪੰਚ ਉੱਠ, ਅਸੀਂ ਤੇਰੇ ਨਾਲ ਆ ਤੇ ਤੂੰ ਕੁਛ ਨਾ ਕੁਛ ਕਰੇਂਗੀ। ਪਹਿਲਾਂ ਹੀ ਪੱਕੀ ਸੀ ਸਰ। ਤੇ ਮੈਂ ਦੇਖਿਆ ਵੀ ਪਾਣੀ ਤੇ ਮੈਨੂੰ ਕੁਛ ਕਰਨਾ ਚਾਹੀਦਾ। That time ਬਹੁਮਤ ਸੀ ਤੇ ਜਿੱਧਰ ਨੂੰ ਸਾਰੇ ਮੈਂਬਰ ਹੋ ਜਾਂਦੇ ਸੀ ਉਹ ਨੂੰ ਸਰਪੰਚ ਚੁਣ ਲਿਆ ਜਾਂਦਾ ਸੀ। ਸਰਪੰਚੀ ਦਾ ਸਰਪੰਚ ਨਾਲ ਇਲੈਕਸ਼ਨ ਖਤਮ ਕਰ ਦਿੱਤਾ ਗਿਆ ਸੀ ਉਦੋਂ, ਦੋ ਹਜ਼ਾਰ ਨੌ ਦੀ ਗੱਲ ਹੈ ਇਹ। ਤੇ ਉਸ ਟਾਈਮ ਸਾਡੇ ਸਰਪੰਚ ਸਾਹਿਬ ਦੀ ਜਿਹੜੇ ਮੇਨ ਸੀ, ਉਹਨਾਂ ਦੀ ਡੈਥ ਹੋ ਗਈ। ਤਿੰਨ ਕੁ ਮਹੀਨੇ ਮੈਨੂੰ ਸਰਪੰਚੀ ਕਰਨ ਦਾ ਦੋ ਹਜ਼ਾਰ ਨੌ 'ਚ ਮੌਕਾ ਮਿਲਿਆ ਤੇ ਤਿੰਨ ਮਹੀਨੇ ਹੀ ਉਹ ਬਹੁਤ ਵੱਡੀ ਓਪਰਚੁਨਿਟੀ ਸੀ ਮੇਰੇ ਲਈ। ਤੇ ਮੈਂ ਉਸ ਟਾਈਮ ਇੱਕ ਪਿੰਡ ਦੇ ਵਿੱਚ ਵਾਟਰ ਵਰਕਸ ਲਵਾਇਆ, ਵਨ ਟੈਨ ਆਪਣੇ ਅਸੀਂ ਇਕੱਠੇ ਕਰਕੇ ਵਾਸ਼, ਜਿਵੇਂ ਪਿੰਡਾਂ ਦੇ ਵਿੱਚ ਵਾਸ਼ ਹੁੰਦੀ ਹੈ ਥੋੜ੍ਹਾ, ਜਿਵੇਂ ਆਪਾਂ ਕਹਿੰਦੇ ਦਾਨ, ਪਰ ਅਸੀਂ ਵਾਸ਼ ਪਾਈ ਘਰਾਂ ਨੂੰ। ਦੋ ਲੱਖ ਰੁਪਈਆ ਅਸੀਂ ਇਕੱਠਾ ਕੀਤਾ, ਬਾਕੀ ਸਾਡਾ ਵਰਲਡ ਬੈਂਕ ਨੇ ਸਹਾਇਤਾ ਕੀਤੀ, ਅਸੀਂ ਪਿੰਡ ਦੇ ਵਿੱਚ ਵਾਟਰ ਵਰਕਸ ਲਵਾਇਆ। ਦੂਜਾ ਮੈਂ ਤਿੰਨ ਮਹੀਨੇ ਮਹੀਨਿਆਂ ਦੇ ਵਿੱਚ ਉਹ ਕਰ ਦਿਖਾਇਆ, ਇੱਕ ਸਕੂਲ ਸਾਡਾ ਪੰਜਵੀਂ ਤੱਕ ਸੀ, ਉਹਨੂੰ ਅੱਠਵੀਂ ਤੱਕ ਅਪਗ੍ਰੇਡ ਕਰਵਾਇਆ। ਪਰ ਇਹ ਨਹੀਂ, ਸਰਪੰਚ ਸਾਡੇ ਬਜ਼ੁਰਗ ਸੀ, ਉਹ ਵੀ ਮੇਰੇ ਕੋਈ ਚਾਚੇ ਤਾਏ ਇਸ ਤਰ੍ਹਾਂ ਦੇ ਸੀ, ਉਹਨਾਂ ਨੇ ਸਰਪੰਚ ਨਹੀਂ ਕੀਤੀ। ਪਰ ਸਰਪੰਚ ਕੀ ਹੁੰਦਾ, ਮੇਨ ਹੁੰਦਾ ਉਹਨੂੰ ਅਪਡੇਟ ਕਰਨਾ ਕੰਮ ਨੂੰ। ਜਿੱਦਾਂ ਆਪਾਂ ਹੁਣ ਫੋਨ ਨੂੰ ਅਪਡੇਟ ਨਾ ਕਰਾਂਗੇ ਤਾਂ ਉਹ ਹੈਂਗ ਹੋਣਾ ਸ਼ੁਰੂ ਹੋ ਜਾਂਦਾ। ਕੁਛ ਮੈਂ ਲਹਿਦਾ ਕੰਮ ਤਾਂ ਕੀਤਾ ਨਹੀਂ, ਪਰ ਹਾਂ ਹਰ ਇੱਕ ਕੰਮ ਨੂੰ ਮੈਂ ਅਪਡੇਟ ਕੀਤਾ। ਹੁਣ ਮੈਂ ਜਿਹੜਾ ਕੰਮ ਨਾਮ ਬਣਾਇਆ, ਮੈਨੂੰ ਸਟੇਟ ਲੈਵਲ ਦਾ ਅਵਾਰਡ ਮਿਲਿਆ ਪ੍ਰਧਾਨ ਮੰਤਰੀ ਸਾਹਿਬ ਦੀ ਬੁੱਕ ਦੇ ਵਿੱਚ। ਟਾਕਿੰਗ ਟੇਬਲ ਇੱਕ ਬੁੱਕ ਹੈ, ਉਹਦੇ ਵਿੱਚ ਇੱਕ ਸੌ ਅੜਤਾਲੀ ਪੇਜ ਹੈ, ਉਹਦੇ ਵਿੱਚ ਸੋਲਾਂ ਪੇਜ ਸਾਡੇ ਬਠਿੰਡੇ ਨੂੰ ਮਿਲੇ ਆ, ਉਹ ਮੇਰੀ ਬਦੌਲਤ ਮਿਲੇ ਆ। ਤੇ ਮੈਂ ਪਾਣੀ ਤੇ ਕੰਮ ਕੀਤਾ। ਅਪਡੇਟ ਮੈਂ ਕੰਮ ਨੂੰ ਕਿਸ ਤਰ੍ਹਾਂ ਕੀਤਾ ਵੀ ਜ਼ਿਆਦਾ ਜੈਂਟਸ ਹੈ, ਜੈਂਟਸ ਕੁਝ ਹੋਰ ਜੋ ਘਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਅਸੀਂ ਕੀ ਕੀਤਾ, ਮੈਂ ਤੇਰਾਂ ਮੈਂਬਰੀ ਇੱਕ ਲੇਡੀਜ਼ ਟੀਮ ਬਣਾਈ, ਪੂਰੇ ਪੰਜਾਬ ਦੀ ਇੱਕ ਇੰਡੀਆ ਦੀ ਪਹਿਲੀ ਟੀਮ ਹੈ ਜਿਹੜੀ ਸਾਡੇ ਵਾਟਰ ਵਰਕ ਸੰਭਾਲਦੀ ਹੈ। ਉਹਦੇ ਤੋਂ ਬਿੱਲ ਕਲੈਕਟਰ ਤੋਂ ਲੈ ਕੇ ਪੰਪ ਆਪਰੇਟਰ ਤੱਕ ਸਾਰੀਆਂ ਲੇਡੀਜ਼ ਹੀ ਕੰਮ ਕਰਦੀਆਂ ਸੀ। ਜੀ ਜੀ ਬਿਲਕੁਲ, ਲੇਡੀਜ਼ ਨੂੰ ਮੂਹਰੇ ਲੈ ਕੇ ਆਈ ਤੇ ਅਸੀਂ ਉਹਦੇ ਸਟੇਟ ਲੈਵਲ ਦਾ ਮਤਲਬ ਅਵਾਰਡ ਵੀ ਲਿਆ ਤੇ ਨੈਸ਼ਨਲ ਬੁੱਕ ਦੇ ਵਿੱਚ ਸਾਡਾ ਨਾਮ ਵੀ ਆਇਆ। ਤੇ ਬਾਕੀ ਇਹ ਹੈ ਵੀ ਦਿਲੋਂ ਹੋਣਾ ਚਾਹੀਦਾ ਵੀ ਮੈਂ ਕੁਝ ਕਰਨਾ ਤਾਂ ਵਾਹਿਗੁਰੂ ਬਹੁਤ ਸਹਾਇਤਾ ਕਰਦਾ, ਨੇੜੇ ਹੋ ਕੇ ਸੁਣਦਾ। ਤੇ ਇੱਕ ਦਿਲੋਂ ਸਰਪੰਚ ਤਾਂ ਸਾਰੇ ਬਣ ਜਾਂਦੇ ਆ, ਪਰ ਜਿਹੜਾ ਇੱਥੋਂ ਆਪਦੀ ਨੀਤ ਵੀ ਹੋਵੇ ਕੰਮ ਕਰਨ ਦੀ, ਸਭ ਤੋਂ ਵੱਡਾ ਕੰਮ ਹੈ ਵੀ ਇਹ ਨੀਤ ਹੋਵੇ। ਜੇ ਨੀਤ ਹੈ, ਨੀਤ ਨੂੰ ਹੀ ਫਲੀ ਹੈ, ਨੀਤ ਨੂੰ ਹੀ ਭਾਗ ਹੈ, ਤੇ ਜੇ ਨੀਤ ਹੈ ਤਾਂ ਤੁਸੀਂ ਬਹੁਤ ਕੁਝ ਕਰ ਪਾਓਗੇ। ਤੇ ਧੰਨਵਾਦ, ਬਹੁਤਾ ਕੁਝ ਨਾ ਕਹਿੰਦੇ ਹੋਇਆ। Thank you so much.
ਹੋਈ ਕਿਉਂਕਿ ਮੈਂ ਅੱਜ ਤੋਂ ਪਹਿਲਾਂ ਕਦੇ ਕਿਸੇ ਨੇ ਬੁਲਾਇਆ ਨਹੀਂ ਨਾ ਹੈ, ਪਹਿਲੀ ਵਾਰ ਆ ਗਈ, ਫਸਟ ਟਾਈਮ ਬੋਲ ਰਹੀ ਹਾਂ ਜੀ। ਹਾਂ ਹਾਂਜੀ। ਬਾਕੀ ਸਾਡੇ ਪਿੰਡ ਦੇ ਵੀ ਉਹਨਾਂ ਨੇ ਮੈਨੂੰ ਬਹੁਮਤ ਨਾਲ ਜਿਤਾਇਆ ਜੀ। ਸਭ ਨੇ ਮੇਰਾ ਸਾਥ ਦਿੱਤਾ, ਜਿਹੜੇ ਜਿਹੜੇ ਕੰਮ ਕਰਵਾਏ ਉਹਨਾਂ ਨੇ ਨਾਲ ਹੋ ਕੇ ਸਾਡੇ ਕਰਵਾਏ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਬਾਕੀ ਸਭ ਠੀਕ ਠਾਕ ਹੈ ਜੀ। ਹੁਣ ਤਾਂ ਇਹ ਸਾਡੀ ਉਹ ਹੋ ਗਈ ਜੀ, ਸਰਪੰਚੀ ਖਤਮ ਹੋ ਗਈ ਹੈ। ਹਾਂਜੀ, ਬਾਕੀ ਅਸੀਂ ਹਾਂਜੀ ਜਿਹੜੇ ਜਿਹੜੇ ਅਸੀਂ ਕੰਮ ਕੀਤੇ ਆ ਸਾਰੇ ਮਤਲਬ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਕੀਤੇ ਆ ਜੀ। ਹਾਂਜੀ। ਜੋ ਵੀ ਕੰਮ ਅਸੀਂ ਕੀਤੇ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਪੁੱਛ ਕੇ ਕੀਤੇ। ਬਾਕੀ ਇੱਕ ਸਾਡੇ ਪਾਣੀ ਦਾ ਮਸਲਾ ਹਲੇ ਰਹਿੰਦਾ ਹੈ ਜੀ। ਜਦੋਂ ਦੀ ਮੈਂ ਸਰਪੰਚ ਬਣੀ ਹੈ ਨਾ, ਪਹਿਲਾਂ ਸਾਡੇ ਪਾਣੀ ਗੰਦਾ ਆਉਂਦਾ ਸੀ ਅਤੇ ਫਿਰ ਹੁਣ ਬੋਰ ਹੋਇਆ, ਉਹ ਵੀ ਥੋੜ੍ਹਾ ਜਿਹਾ ਵਿੱਚੇ ਅਟਕਿਆ ਹੋਇਆ ਹੈ ਜੀ ਕੰਮ ਉਹਦਾ, ਪੈਸੇ ਉਹਨਾਂ ਦੇ ਹਲੇ ਪਾਸ ਹੋ ਨਹੀਂ ਰਹੇ ਹੈਗੇ। ਪਾਣੀ ਦੀ ਹਲੇ ਦਿੱਕਤ ਬਹੁਤ ਹੈ ਜੀ ਸਾਨੂੰ। ਹਾਂ ਜੀ, ਜੇ ਹੋ ਸਕਦਾ ਹੈ ਛੇਤੀ ਛੇਤੀ। ਹਾਂ ਜੀ, ਬਾਕੀ ਆਉਣ ਵਾਲੀ ਸੀਰੀਜ਼ ਦਾ।